ਆਏ ਸੀਗੇ ਅੰਮ੍ਰਿਤਸਰ ਸਾਡਾ ਪਿੰਡ ਦੇਖਣ। ਆ ਲੋ ਜੀ, ਤੁਸੀਂ ਕਮਰਾ ਚੈੱਕ ਕਰੋ।
ਨਾ ਮੇਰੇ ਵਿਆਹ ਦੇ ਲੱਡੂ ਬਣੇ ਸੀ।
ਆਹੋ, ਬਣੇ ਸੀ ਵਿਆਹ ਦੇ ਲੱਡੂ ਆਪਣੇ ਦੇ। ਪਲੀਜ਼ don't touch, touch ਨਹੀਂ ਕਰਨਾ ਬੇਬੇ ਨੂੰ, ਨਹੀਂ ਬੇਬੇ ਉੱਠ ਜੂ।
ਸੱਚੀ ਦਿਲ ਨੂੰ ਟੱਚ ਕਰ ਗਿਆ ਮੇਰਾ ਤਾਂ ਜੀ ਕਰਦਾ ਮੈਂ ਉਰੀ ਰਹਿ ਜਾ।
ਬਾਲੀ ਦੇਖੋ ਜੀ, ਆਂਟੀ ਜੀ ਨੇ ਦਿੱਤੀ ਹੈ ਸਾਨੂੰ ਘੈਂਟ ਘੈਂਟ ਰੋਟੀ, ਮੱਕੀ ਦੀ ਰੋਟੀ। ਦੇਖੋ ਮੱਖਣ। ਲੋ ਸਿਮਰ ਵੈਂਦੀ ਸੀ ਘੋੜੇ ਦੀ ਰਾਈਡ, ਇਹ ਗਈ ਡਿੱਗੋ ਤੋਂ ਸਾਨੂੰ ਹੈ ਜੀ। ਸਿਮਰ ਨੇ ਚੱਕ ਲਈ ਗੰਨ, ਮੂੰਹ ਤੋਂ ਪਰਾਂ ਰੱਖੀ।
ਹੈ।
ਹੈਲੋ ਗਾਇਜ਼, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਘੈਂਟ ਹੋਵੋਗੇ। ਅਸੀਂ ਆਏ ਸੀਗੇ ਅੰਮ੍ਰਿਤਸਰ ਸਾਡਾ ਪਿੰਡ ਦੇਖਣ। ਸਾਡਾ ਪਿੰਡ ਜ਼ਿਆਦਾ ਅਸੀਂ ਬਲੌਗ ਸ਼ੂਟ ਕਰਿਆ ਨਹੀਂ, ਸਿੱਧਾ ਸਾਡੇ ਪਿੰਡ ਤੋਂ ਉਹ ਕਰਿਆ ਹੈਗਾ ਸਟਾਰਟ। ਇੱਥੇ ਅਸੀਂ ਬਾਹਰ ਟਿਕਟ ਲੈ ਲਈ ਸੀ, ਉੱਥੋਂ ਟਿਕਟਾਂ ਦੋ ਲੈ ਲਈਆਂ ਤੇ ਟਿਕਟ ਦੇ ਵਿੱਚ ਵਿੱਚ ਇਹ ਕਹਿ ਰਹੇ ਨੇਗੇ ਆਪਣਾ ਖਾਣਾ ਪੀਣਾ ਲਿਮਟਿਡ ਹੈ ਤੇ ਦੋ ਕੋਈ ਵੀ ਗੇਮਿੰਗ ਆਪਾਂ ਖੇਡ ਸਕਦੇ ਆਂਗੇ ਤੇ ਲਾਈਵ ਸ਼ੋਜ਼ ਫ੍ਰੀ ਨੇ ਤੇ ਐਕਸਟਰਾ ਹੈੱਡ ਮਸਾਜ ਵਗੈਰਾ ਸਾਰਾ ਕੁਝ ਫ੍ਰੀ ਹੈ। ਤੇ ਆਪਾਂ ਹੁਣ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਆਂਗੇ ਕਿ ਨਹੀਂ ਨਾ।
ਹੈਲੋ ਗਾਇਸ,
ਟਿਕਟ ਇਹ ਹੈਗੀ ਆਪਣੀ
ਸਾਡੇ
ਸਤਾਰਾਂ ਸੌ ਦੀਆਂ ਦੋ, ਸਾਢੇ ਅੱਠ ਸੌ ਦੀ ਟਿਕਟ ਹੈ ਇੱਕ। ਇੱਦਾਂ ਇਹ ਬੈਂਡ ਨੇਗੇ ਜਿਹਦੇ ਨਾਲ ਆਪਾਂ ਸ਼ੋਜ਼ ਵਗੈਰਾ ਦੇਖ ਸਕਦੇ ਹਾਂ, ਲਾਈਵ ਸ਼ੋ। ਅੰਦਰ ਐਂਟਰੀ ਹੋਊਗੀ, ਐਂਟਰ ਇੱਦਾਂ ਦਾ ਕੁਛ ਹੈਗਾ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਦੇਖ ਨੂੰ ਤੇਰੀ ਫੇਵਰੇਟ ਪਲੇਸ।
ਮੇਰੀ ਫੇਵਰੇਟ ਪਲੇਸ, ਮੈਨੂੰ ਪਿੰਡ ਬਹੁਤ ਵਧੀਆ ਲੱਗਦੇ ਨੇ। ਸਪੈਸ਼ਲ ਮੈਂ ਪਿੰਡ ਵਾਸਤੇ ਡਰੈਸ ਅਪ ਕਰਕੇ ਆਈ ਹਾਂ।
ਹੋਰ ਆ ਦੇਖੋ, ਐਦਾਂ ਦਾ ਕੁਛ ਐਂਟਰ ਕਰ, ਘੈਂਟ ਚੀਜ਼ ਹੈ। ਹਜੇ ਐਂਟਰ ਹੋਏ ਆਂਗੇ, ਉਦਾਂ ਦੇਖਿਆ ਸੀ ਆਨਲਾਈਨ।
ਪਾ ਪਾ ਹੁਣ ਹੱਥ
ਆਹ ਦੇਖੋ, ਆ ਟਿਕਟ ਹੈ, ਇਹ ਬੈਂਡ ਨੇ ਇੱਕ ਹਜ਼ਾਰ ਨੈਕਸਟ ਅਮਾਉਂਟ। ਤੇ ਫਨ ਗੇਮ ਹੈ, ਉਹਦੇ ਵਿੱਚ ਦੋ ਗੇਮਾਂ ਫ੍ਰੀ ਨੇ, ਕੋਈ ਵੀ ਦੋ ਗੇਮ ਅਸੀਂ ਖੇਲ ਸਕਦੇ ਹਾਂ। ਤੇ ਅੱਗੇ ਗਾਰਡ ਵਗੈਰਾ ਉਹ ਦੇਖਣਗੇ ਕੀ ਗੱਲਬਾਤ ਹੈ, ਉਹ ਕਹਿੰਦੇ ਬਾਕੀ ਤੁਹਾਨੂੰ ਅੱਗੇ ਸਮਝਾ ਦੇਣਗੇ। ਆ ਜਾ। ਆ ਦੇਖੋ, ਐਂਟਰੀ ਕੁਛ ਐਦਾਂ ਦੀ ਅੰਦਰ ਆ ਕੇ, ਟਿਕਟ ਤੋਂ ਬਾਅਦ ਇਹ ਐਂਟਰੀ ਹੈ। ਗਾਰਡ ਵਗੈਰਾ ਨੇ, ਇਹ ਮੈਮ ਨੇ, ਦੇਖਦੇ ਹਾਂ ਕੀ ਕਹਿੰਦੇ ਨੇ। ਆ ਦੇਖੋ, ਬੈਂਡ ਸਾਡੇ ਪਾ ਤੇ।
ਸਾਡੇ ਬ੍ਰੈਸਲੇਟ ਪਾਤੇ।
ਇਹੀ ਅਸਲੀ ਨਿਸ਼ਾਨੀ ਹੈ ਬੈਂਡਸ ਦੀ ਲਾਈਵ ਸ਼ੋਅ ਦੇਖਣ ਦੀ। ਐਦਾਂ ਦੀ ਕੁਛ ਐਂਟਰੀ ਹੈ ਦੇਖੋ। ਉਹਦੇ ਜਿਵੇਂ ਮੰਜੇ ਮੁੰਜੇ ਬੁਣੀ ਜਾਂਦੇ ਨੇ ਹਜੇ, ਕੋਈ ਵੀ ਹਜੇ ਮੰਜਾ, ਬਹੁਤ ਵੱਡਾ ਮੰਜਾ ਤਿਆਰ ਕਰ ਰਹੇ ਨੇ ਹਨਾ।
ਹਾਂ,
ਦੇਖਣ ਨੂੰ ਵੱਡਾ ਮੰਜਾ ਤਿਆਰ ਕਰ ਰਹੇ ਨੇ ਇਹ ਉਰੇ। ਘੈਂਟ ਚੀਜ਼ ਹੈ, ਬਾਕੀ ਦੇਖੀ ਜਾਂਦੇ ਹੌਲੀ ਹੌਲੀ, ਦਿਖਾਈ ਜਾਂਦੇ ਸਾਨੂੰ ਕਲਿੱਪਸ।
ਕਿਰਪਾ ਕਰਕੇ ਜਾਨਵਰਾਂ ਤੇ ਪੰਛੀਆਂ ਨੂੰ ਕੁਝ ਖਾਣ ਲਈ ਨਾ ਦਿਓ।
ਤੋਈ ਤੋਈ।
ਸਹੇ ਸਹੇ ਨੇ ਇਹ ਸਹੇ ਖਰਗੋਸ਼ ਨਾ, ਖਰਗੋਸ਼ ਨੇ ਇੱਧਰ। ਇੱਧਰ ਨੇ ਗੀਆਂ ਕੀ ਚੀਜ਼ਾਂ ਨੇ ਇੱਧਰ?
ਇਹ ਮੁਰਗੀਆਂ ਨੇ ਇੱਧਰ ਹਨਾ।
ਉਹ ਚਿੜੀਆਂ ਚੁੜੀਆਂ ਹੋਣੀਆਂ ਕੋਈ, ਇੱਥੇ ਤਾਂ ਕੁਝ ਦਿਖ ਨਹੀਂ ਰਿਹਾ। ਇਹ ਖਾਨੇ 'ਚ ਮੁਰਗੇ ਜੇ ਨੇ
ਉਹ ਤੋਤੇ, ਪੈਰਟ ਨੰਨੂ,
ਇੱਥੇ ਹੈ, ਤੋਤੇ ਨੇ ਬਾਈ।
ਪੈਰਟ ਨੇ।
ਹਾਂਜੀ, ਫਸਟ ਐਂਟਰੀ ਇੱਥੇ।
ਮੱਕੀ ਦੀ ਰੋਟੀ ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਸਰਸੋਂ ਦਾ ਸਾਗ ਫ੍ਰੀ ਹੈ ਨੰਨੂ ਆਪਾਂ ਨੂੰ।
ਚੱਲ ਫਿਰ ਦੇਖੀਏ ਬਾਂਕੀ ਨਾਰੇ ਨੇ। ਐਦਾਂ ਦੀ ਕੁਛ ਐਂਟਰੀ ਹੈ।
ਨੰਨੂ ਅੰਦਰ ਕਿੰਨਾ ਸੋਹਣਾ ਹੈ।
ਆ ਲੋ ਜੀ, ਤੁਸੀਂ ਕਮਰਾ ਚੈੱਕ ਕਰੋ, ਪੂਰੀ ਐਂਡ ਗੱਲਬਾਤ ਹੈ ਕਿ ਨਹੀਂ?
ਹੋਰ ਵਾਲਾ ਮਜ਼ਾ ਆ ਰਿਹਾ ਮੈਨੂੰ।
ਪ੍ਰਾਂਤ ਦਿਖਾਵਾਂ ਤੁਹਾਨੂੰ ਪ੍ਰਾਂਤ? ਉਹ ਦੇਖੋ ਕਿੱਡੇ ਵੱਡੀ ਉਹ।
ਉਹਦੇ ਵਿੱਚ ਉਹਦੇ ਵਿੱਚ ਨਾ ਮੇਰੇ ਵਿਆਹ ਦੇ ਲੱਡੂ ਬਣੇ ਸੀ।
ਆਹੋ, ਬਣੇ ਸੀ ਵਿਆਹ ਦੇ ਲੱਡੂ ਆਪਣੇ ਦੇ। ਗਰਮੀ ਜ਼ਿਆਦਾ, ਹੋਰ ਕੁਛ ਨਹੀਂ, ਬਸ ਬਾਕੀ ਓਕੇ ਨੇ। ਚਲੋ ਹੋਰ ਚੀਜ਼ ਦਿਖਾਉਂਦੇ ਤੁਹਾਨੂੰ।
ਪੱਖੇ ਨਹੀਂ ਲੱਗੇ ਹੋਏ।
ਹਾਂਜੀ, ਆ ਪਈਆਂ ਨੇ ਆਪਣੀਆਂ ਉਰੇ ਤਵੇ ਤੇ ਲੱਸੀਆਂ। ਲੱਸੀ ਹੈਗੀ ਹੈ, ਨਮਕੀਨ ਘੈਂਟ ਹੈਗੀ ਪੂਰੀ, ਕੋਈ ਵੀ ਬੰਦਾ ਪੀ ਸਕਦਾ। ਟਿਕਟ ਤੋਂ ਬਾਅਦ ਸਾਰਾ ਕੁਝ ਫ੍ਰੀ ਆ। ਖਾਣ ਪੀਣ ਦੇ ਮਾਮਲੇ 'ਚ ਕੋਈ ਸੰਗ ਸ਼ਰਮ ਨਾ ਕਰਿਓ। ਉਹ ਉੱਥੇ ਬੇਬੇ ਹੋਰੀ ਪਾਈ ਹੋਈ ਜਾਂਦੇ ਨੇ ਰੋਟੀਆਂ। ਇੱਥੇ ਆਪਾਂ ਕੋਈ ਵੀਡੀਓ ਵਗੈਰਾ ਬਣਾ ਸਕਦੇ ਆ ਕਿੱਦਾਂ ਵੀ, ਸਾਡੇ ਨਾਲ ਜਵਾਕ ਹੈ, ਥੋੜਾ ਔਖਾ ਹੋ ਜੂ। ਆ ਮਾਈ ਉੱਪਰ ਚੜ੍ਹਦੀ ਜਾਂਦੀ ਹੈ, ਜੇ ਪਾਥੀਆਂ ਪੱਥੀ ਜਾਂਦੀ ਹੈ। ਘੈਂਟ ਚੀਜ਼ ਹੈ। ਕੁਛ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਬਹਿ ਜਾ ਉੱਥੇ। ਨਹੀਂ ਨਹੀਂ, ਇੱਕ ਜੀ।
ਤੁਸੀਂ ਦੁਬਾਰਾ ਬਣਾਇਓ।
ਦੇਖੋ ਜੀ, ਆਂਟੀ ਜੀ ਨੇ ਦਿੱਤੀ ਹੈ ਸਾਨੂੰ ਘੈਂਟ ਘੈਂਟ ਰੋਟੀ, ਮੱਕੀ ਦੀ ਰੋਟੀ। ਦੇਖੋ ਮੱਖਣ ਉੱਤੇ ਪੂਰੀ ਯਾਰ ਐਂਡ ਗੱਲਬਾਤ ਹੈ, ਪੈਸਿਆਂ ਦਾ ਪੂਰਾ ਨਿਚੋੜ ਹੈ। ਹਾਂਜੀ, ਉਹ ਲੋਕੇਸ਼ਨ ਤੋਂ ਬਾਅਦ ਅਸੀਂ ਪਹੁੰਚੇ ਨੈਕਸਟ ਸਟੈਪ ਤੇ,
ਆ ਦੇਖ ਸਾਡੇ ਪਿੰਡ ਦਾ ਵੀ
ਆਈ ਲਵ ਅੰਮ੍ਰਿਤਸਰ। ਲਵ ਨੂੰ ਡਾਤਾ ਦਿਲ ਨੂੰ।
ਆ ਕੀ ਹੈ?
ਆਏ ਹਾਏ ਹਾਏ ਹਾਏ, ਇਹਦੇ ਵਿੱਚ ਗੁੱਡੀਆਂ ਉਹ ਨਹੀਂ ਦੇਖਦੇ ਹੁੰਦੇ ਫਿਲਮਾਂ ਹੀ ਆ। ਬੈਠ
ਹੈ ਮੈਂ ਦੇਖੂੰਗੀ।
ਬੈਠ ਫਿਰ।
ਲਵਨੀਤ।
ਵਾਹ ਜੀ ਵਾਹ। ਲਓ ਸਾਡਾ ਬੰਦਾ ਬਈ ਭੱਜਦਾ ਫਿਰਦਾ ਹੈ। ਹਾਂਜੀ, ਚੇਤਕ ਤੇ ਝੂਟੇ ਲੈਣ ਤੋਂ ਬਾਅਦ ਅਸੀਂ ਚੱਲੇ ਆਂ ਪਿੰਡ ਵੱਲ ਜਾਣ ਦੇ ਰਾਸਤੇ, ਕਿ ਨਹੀਂ ਨੰਨੂ?
ਹਾਂਜੀ,
ਨੋਈ ਨੋਈ ਭੱਜਦਾ ਫਿਰਦਾ ਸਾਡਾ ਬੰਦਾ। ਚਲੋ,
ਫੁੱਕੀ ਜਾ ਰਹੀ ਹੈ।
ਸੋਹਣਾ ਕੋਈ ਵੀ ਵੇਖਿਆ ਨਾ। ਆ ਇੱਧਰ ਦੁਕਾਨਾਂ ਨੇ ਭਾਈ, ਸ਼ਗਨਾਂ ਦੀ ਫੁਲਕਾਰੀ। ਵਾਹ ਜੀ ਵਾਹ।
ਸਿਮਰਨ ਨੂੰ ਇਹੋ ਜਿਹਾ ਕੁਝ ਬਹੁਤ ਵਧੀਆ ਲੱਗਦਾ।
ਬਾਰਾਂ ਘੰਟੇ ਲੱਗ ਰਹੇ ਆ।
ਪਲੀਜ਼ don't touch, touch ਨਹੀਂ ਕਰਨਾ ਬੇਬੇ ਨੂੰ, ਨਹੀਂ ਬੇਬੇ ਉੱਠ ਜੂ। ਆ ਜਾਓ। ਆਏ ਹਾਏ ਹਾਏ ਹਾਏ, ਮੱਝਾਂ ਧਾਰਾਂ ਕੱਢਣ ਡਈਆਂ ਨੇ। ਉਹ ਮੱਝ- ਮੈਂ ਮੈਂ ਦੱਸਾਂ ਕੀ ਕੀ ਬੋਲਤਾ ਫਲੋ ਫਲੋ ਚ, ਮੱਝਾਂ ਧਾਰਾਂ ਕੱਢਣ ਡਈਆਂ ਨੇ, ਮੱਝਾਂ ਦੀਆਂ ਧਾਰਾਂ ਕੱਢਣ ਡਏ ਨੇ।
ਧਾਰ ਕੱਢ ਰਹੀ ਹੈ। ਮੈਂ ਧਾਰਾ ਕੱਢਣ ਨਹੀਂ
ਅ, ਨ- ਰੁਕਿਆ, ਨਹੀਂ ਨਹੀਂ, ਆਹ ਕੀ ਹੈ?
ਮੈਨੂੰ ਮੇਰੀ
ਕਿਵੇਂ ਕਰਦੀ ਹੈ? ਕਿਵੇਂ ਕਰਦੀ?
ਕਿਵੇਂ ਕਰਦੀ ਹੈ?
ਆ ਕਿੰਨਾ ਦਾ ਘਰ ਹੈ ਜੀ ਇਹ? ਨੰਬਰਦਾਰਾਂ ਦਾ। ਬਾਪੂ ਕਹਿੰਦਾ ਨੰਬਰਦਾਰਾਂ ਦਾ ਘਰ ਦੇਖੋ। ਆਹ ਦੇਖੋ ਬਈ, ਜਮਾ ਘੈਂਟ ਚੀਜ਼ ਬਣੀ ਹੋਈ ਹੈ ਯਾਰ,
ਕੀ ਤਾਂ ਯਾਰ, ਉਹ ਮੇਰੇ ਤਾਂ ਸੱਚੀ ਦਿਲ ਨੂੰ ਟੱਚ ਕਰ ਗਿਆ। ਮੇਰਾ ਤਾਂ ਜੀ ਕਰਦਾ ਮੈਂ ਉਰੀ ਰਹਿ ਜਾ।
ਬਾਹਲੀ ਘੈਂਟ ਚੀਜ਼ ਹੈ। ਤੂੰ ਹਜੇ ਯਾਰ ਲਾਈਟਿੰਗ ਬੜੀ ਘੈਂਟ ਲੱਗੀ ਹੈ ਮੈਨੂੰ। ਮੈਨੂੰ ਐ ਲੱਗ ਰਿਹਾ ਵੀ ਰਾਤ ਨੂੰ ਮਾਹੌਲ ਪੂਰਾ ਘੈਂਟ ਹੋਊਗਾ ਉਰੇ, ਪੂਰਾ ਘੈਂਟ ਜ਼ਬਰਦਸਤ ਮਾਹੌਲ ਹੋਊਗਾ। ਬੰਦਾ ਕਿਵੇਂ ਦੇਖੀ ਜਾਂਦਾ, ਕੱਟਿਆਂ ਨੂੰ ਵੀ ਮਗਰ ਹੀ ਨਾ ਪੈ ਜੇ। ਪ੍ਰੀਤਮ ਸਿੰਘ ਜੁਲਾਹਾ, ਆਹ ਦੇਖ ਲਓ, ਪੜ੍ਹ ਲਓ ਭਾਈ। ਓ ਵਾਹ ਜੀ ਵਾਹ, ਕੀ ਚੀਜ਼ ਹੈ ਇਹ?
ਉਹ ਹੈ ਇਹ ਖੇਸ ਬੁਣਨ ਵਾਲਾ।
ਦੇਖੋ, ਇਹ ਪਹਿਲਾਂ ਵਾਲੇ ਟਾਈਮ ਆਏ ਦਰੀਆਂ ਬੁਣਦੇ ਸੀਗੇ ਕਿ ਨਹੀਂ? ਨਾ ਆ ਗਿਆ ਆਪਾਂ ਵਿਚਾਲੜੇ ਜਿਹੇ ਹਿੱਸੇ 'ਚ ਬਾਈ। ਤੇ ਆਹ ਗੇਮਿੰਗ ਪੁਆਇੰਟ ਜੇ ਨੇ ਜਾਂ ਹੋਰ ਚੱਪਲਾਂ ਚ ਦੁਕਾਨਾਂ ਹੀ ਨੇ, ਮਤਲਬ ਬਾਹਰ ਗੇਮ ਪਈ ਹੈਗੀ। ਚਾਲੀ ਰੁਪਏ ਇੱਕ ਗੇਮ ਦੇ ਨੇ, ਵੈਸੇ ਦੋ ਗੇਮਾਂ ਫ੍ਰੀ ਨੇ, ਆਪਾਂ ਕੋਈ ਵੀ ਖੇਡ ਸਕਦੇ ਆਂਗੇ। ਆਹ ਦੇਖੋ, ਗਰਮੀ ਕਰਕੇ ਸਪਰੇਅ ਦੇ ਰਹੇ ਨੇ ਉੱਪਰੋਂ, ਥੋੜੀ ਠੰਡਕ ਲੈ ਲਈ। ਆਹਾ ਹਾ, ਆ ਜਾਓ, ਇੱਥੇ ਕੁਝ ਨਹੀਂ ਹੈਗਾ ਇਹਨਾਂ ਨੂੰ।
ਆ ਦੇਖੋ, ਜਦੋਂ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ, ਐਵੇਂ ਦਾ ਪੈਲਸ ਹੁੰਦਾ ਸੀ, ਐਵੇਂ ਬਰਾਤੀ ਆਉਂਦੇ ਹੁੰਦੇ ਸੀ ਇਹਦੇ ਵਿੱਚ।
ਇਹ ਤੇ ਆਉਂਦੇ ਸੀ ਬੰਬੂ ਘਾਟ ਤੇ। ਹਾਂਜੀ ਹਾਂਜੀ, ਉਰੇ ਹੋ ਗਿਆ ਸਾਡਾ ਸ਼ੂਟ ਕੰਪਲੀਟ। ਸਿਮਰ ਨੂੰ ਕਰਿਆ ਸੀ ਤਿਆਰ ਸਪੈਸ਼ਲ ਸ਼ੂਟ ਲਈ। ਆਂਟੀ ਨੇ ਬਹੁਤ ਸੋਹਣਾ ਘੈਂਟ ਸ਼ੂਟ ਕਰਿਆ, ਮੈਂ ਕਹਿੰਦਾ ਪੂਰਾ ਤਰੀਕੇ ਨੇ ਉਰੇ ਸ਼ੂਟ ਕਰਨ ਦੇ।
ਹੋ ਗਿਆ ਸ਼ੂਟ?
ਹੋਰ।
ਠੀਕ ਹੈ ਆਂਟੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਚੱਲ ਚੱਲ, ਬਹੁਤ ਘੈਂਟ ਸ਼ੂਟ ਕਰਿਆ ਨਾ।
ਬਹੁਤ ਘੈਂਟ, ਬਹੁਤ ਮਜ਼ਾ ਆਇਆ।
ਹਾਂਜੀ, ਨੈਕਸਟ ਤੇ ਆਏ ਆ ਬੰਦਾ ਬਾਡੀ ਬਿਲਡਰ ਖੜਾ ਗਿਆ। ਸਿਮਰ, ਜਾਈਂ ਬਾਡੀ ਬਿਲਡਰ ਦੇ ਮਗਰ ਜਾਈਂ ਇੱਕ ਵਾਰ ਤੇ। Fast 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 fast.
ਮੈਂ ਤਾਂ ਬੋਡੀ ਬਿਲਡਰ ਦੇ ਗੱਲ ਤੱਕ ਵੀ ਨਹੀਂ ਆਉਂਦੀ।
ਬਾਹਰ ਰਹਿਣ ਦੇ ਫਿਰ ਤੂੰ। ਆ ਦੇਖੋ ਤੁਹਾਨੂੰ ਮੈਂ ਪੁਰਾਣੇ ਜ਼ਮਾਨੇ ਵਾਲੇ ਬੰਦੇ, ਜਤਿੰਦਰ, ਰਿਸ਼ੀ ਕਪੂਰ, ਅੱਧਿਆਂ ਦਾ ਨਾਮ ਵੀ ਨਹੀਂ ਪਤਾ ਯਾਰ, ਅਮਰੀਸ਼ ਪੁਰੀ, ਵਿੱਚ ਹੀ ਨਵੇਂ ਬੰਦੇ ਨੇਗੇ। ਆ ਦੇਖੋ ਕੈਮਰੇ ਪਏ ਪੁਰਾਣੇ ਟਾਈਮ ਦੇ, ਸਾਰੇ ਪੁਰਾਣੇ ਟਾਈਮ ਦੇ ਕੈਮਰੇ ਨੇ ਜਿਹੜੇ ਪਹਿਲਾਂ ਯੂਜ਼ ਹੁੰਦੇ ਸੀਗੇ। ਪਲੀਜ਼ don't touch, ਨਹੀਂ ਕਰਦੇ ਭਰਾਵਾ ਟੱਚ। ਬਾਪੂ ਬੈਠਾ ਉੱਥੇ। ਸਤਿ ਸ੍ਰੀ ਅਕਾਲ ਜੀ। ਹਾਂਜੀ, ਨੈਕਸਟ ਬਾਜਰੇ ਦੀ ਬਾਜਰੇ ਦੀ ਖਿਚੜੀ ਦੇਸੀ ਘਿਓ ਦੇ ਨਾਲ।
ਦੇਸੀ ਘਿਓ ਦੇ ਨਾਲ ਮੈਂ ਖਾਊਂਗੀ।
ਆ ਦੇਖੋ ਜੀ, ਇੱਥੇ ਮਿਲਦੀ ਹੈ ਆਪਣੇ। ਕਿਰਪਾ ਕਰਕੇ ਸਰੀਰਕ ਦੂਰੀ ਬਣਾ ਕੇ ਰੱਖੋ। ਠੀਕ ਹੈ ਜੀ। ਗਾਂ ਖੜੀ ਹੈ, ਕੋਈ ਵੀ ਦੁੱਧ, ਗਾਂ ਦਾ ਦੁੱਧ ਪੀ ਸਕਦੇ ਹਾਂ ਆਪਾਂ।
ਬਿੱਤੀ ਆ।
ਘੈਂਟ ਚੀਜ਼ ਹੈ ਬਾਈ।
ਬਿਜਲੀ ਬੰਦ ਕਰ, ਤੂੰ ਡੋਲੀ ਜਾਂਦੀ।
ਹਾਂਜੀ, ਬਾਜਰੇ ਦੀ ਖਿਚੜੀ ਕਿਵੇਂ ਲੱਗੀ?
ਬਾਲੀ ਟੇਸਟੀ ਆ, ਖਾ ਕੇ ਦੇਖ।
ਕਰੀ। ਹੂੰ।
ਹਾਏ ਬਿੱਟੂ, ਗੰਦ ਕਿਉਂ ਪਾਈ ਜਾਂਦੀ ਤੂੰ? ਨਾ ਸੋਹਣੇ ਇਸ ਕੱਪੜੇ ਨਾਲ ਲੱਗ ਜੂਰੇ।
ਹਾਂਜੀ, ਘਰਾਂ 'ਚ ਜਾਣ ਤੋਂ ਬਾਅਦ ਨੈਕਸਟ ਸਟੈਪ ਤੇ ਪਹੁੰਚ ਗਏ ਆਪਾਂ। ਨੰਨੂ ਫੁਹਾਰਿਆਂ ਦੇ ਮਜ਼ੇ ਲੈਂਦੀ ਹੋਈ। Do not touch. ਪੂਰੀ ਘੈਂਟ ਚੀਜ਼ਾਂ ਬਣੀਆਂ ਨੇ ਬਈ। ਇਹ ਰੂਮ ਹੈ ਪਹਿਲਾਂ ਵਾਲੇ ਜਿਵੇਂ ਹੁੰਦੇ ਸੀ। ਚਲੋ ਇੱਧਰ, ਇੱਧਰ ਗੀਤਾਂ ਦਾ ਭੰਡਾਰਾ ਚੱਲ ਰਿਹਾ ਹੈ, ਗੀਤ ਵਗੈਰਾ। ਓ ਤਾੜੀਆਂ। ਕਈ ਚੀਜ਼ਾਂ ਅੰਦਰ ਇਹ ਫ੍ਰੀ ਦੇ ਨਹੀਂ ਰਹੇ ਖਾਣ ਪੀਣ ਨੂੰ। ਕਈ ਚੀਜ਼ਾਂ ਮਤਲਬ ਕਿ ਖਾਣ ਪੀਣ ਨੂੰ ਆ ਇੱਧਰ ਰੋਟੀ ਰੋਟੀ, ਬਾਕੀ ਸਾਰਾ ਕੁਝ ਇਹ ਚੀਜ਼ਾਂ ਖਾਣ ਪੀਣ ਨੂੰ ਹੈ। ਅੰਦਰ ਕੋਲਡ ਡਰਿੰਕ ਵਗੈਰਾ ਨਹੀਂ ਦੇ ਰਹੇ। ਇੱਧਰ ਝੂਟੇ ਨੇ, ਮੌਤ ਦਾ ਖੂਹ ਵਗੈਰਾ ਜਾਂ ਹੋਰ ਹੈ। ਪਹਿਲਾਂ ਆਪਾਂ ਇੱਧਰ ਚੱਲਦੇ ਹਾਂ।
ਤੁਹਾਨੂੰ ਤੇ ਆਵਾਂਗੇ ਆਪਾਂ।
ਖੁੱਲੇ ਲੈ ਬਾਈ, ਪੌਪਕੌਰਨ ਖਾਈਏ ਥੋੜੇ ਬਹੁਤ। ਠੀਕ ਹੈ।
ਹੂੰ ਪੌਪਕੌਰਨ ਲੈ ਲਿਆ ਆਪਾਂ ਨੇ ਖਾਣ ਵਾਸਤੇ।
ਚੜ ਬਈ।
ਆ ਇਹਨਾਂ ਨੂੰ ਸੱਪ ਸੀੜੀ ਖੇਡੀਏ।
ਆ
ਲਓ ਜੀ, ਚੇਤਕ ਤੋਂ ਬਾਅਦ ਆਪਾਂ ਚੱਲੇ ਆ ਵਾਹ ਜੀ ਵਾਹ ਤੇ। ਵਾਹ ਜੀ ਵਾਹ ਮਤਲਬ ਘੋੜ ਸਵਾਰੀ। ਬਾਈ ਡਿਜ਼ਾਈਨ ਪਾਉਣ ਡਿਆ, ਸਿਰਾ ਲਾ ਰਿਹਾ ਬਾਈ ਡਿਜ਼ਾਈਨ ਦਾ। ਆ ਦੇਖੋ ਬਾਈ, ਖੱਚਰ ਫਿਰਦੇ ਜਾਂ ਹੋਰ, ਪੂਰੀ ਘੈਂਟ ਵਾਈਬਸ ਨੇ। ਦੇਖਦੇ ਆ ਭਾਈ ਮੱਠੀ ਛੋਲੇ ਦਾ ਟੇਸਟ। ਆ ਚੱਕ ਉਰੋਂ,
ਮੈਨੂੰ ਲੱਗਦਾ ਟੇਸਟੀ ਹੋਊਗਾ।
ਖਾ ਕੇ ਦੇਖ,
ਯੰਮੀ ਯਮ।
ਯਮੀ ਦੇਖ ਲਾ। ਇੱਕ ਹੋਰ ਦੇ ਦੋ। ਲਓ ਜੀ, ਸਿਮਰ ਰਾਈਡ ਕਰਨ ਲੱਗਿਆ, ਹਾਰਸ ਦੀ ਰਾਈਡ। ਨੋਈ ਨੋਈ ਸਾਡੀ ਉਰੇ ਬੈਠ ਕੇ ਦੇਖੂਗੀ। ਲਓ ਜੀ, ਸਿਮਰ ਬਹਿੰਦੀ ਸੀ ਘੋੜੇ ਦੀ ਰਾਈਡ, ਇਹ ਗਈ ਡਿੱਗੋ ਤੋਂ। ਤੁਹਾਨੂੰ ਮੈਂ ਵੀਡੀਓ ਸ਼ੋਅ ਕਰੂੰਗਾ।
ਨਹੀਂ ਨੰਨੂ।
ਜੀ ਸਿਮਰ ਨੇ ਚੱਕ ਲਈ ਗੰਨ, ਮੂੰਹ ਤੋਂ ਪਰਾਂ ਰੱਖੀ।
ਹੈ
ਚੱਲ
ਤੂੰ ਮੈਨੂੰ ਡਰਾਈ ਜਾਂਦਾ ਨੰਨੂ।
ਦੇਖਦੇ ਆ ਨਿਸ਼ਾਨਾ ਵੱਜੂਗਾ ਕਿ ਨਾ।
ਗਿਆ
ਪੁੰਨ ਪੰਨਿਆ ਨਹੀਂ ਗਿਆ, ਭੰਨ
ਪੰਨਾ ਨਹੀਂ ਆਉਂਦੀ ਨਹੀਂ ਕਿ ਗੇਰ ਨਹੀਂ ਆਉਂਦੀ ਹੈ।
ਭੰਨ ਦੇ ਤੂੰ ਗੇਮ। ਚੱਲ
ਜੀ ਨਹੀਂ ਰਿਹਾ।
ਹਾਏ, ਡੇਢ ਕੁ ਸਾਲ ਦੀ ਤਾਂ ਹੈਗੀ। ਦੇਖ ਰੁੱਸ ਗਈ, ਰੁੱਸ ਗਈ, ਸ਼ਰਮਾ ਗਈ।
ਰੁੱਸ ਗਿਆ ਸੋਹਣੇ, ਸ਼ਰਮਾ ਗਿਆ ਮੇਰਾ ਸੋਹਣਾ।
ਕੋਈ ਨਾ ਕੋਈ ਨਾ, ਖੇਡ ਲਾ। ਨਹੀਂ ਨਹੀਂ, ਕਹੀਂ ਆ ਜਾ,
ਨਹੀਂ ਨਹੀਂ, ਆ ਜਾ ਮੰਮਾ ਕੋਲ, ਆ ਜਾ ਬੇਬੀ।
ਆ ਜਾ।
ਮੰਮਾ ਤਾਂ ਗੁੱਤ ਕਰੀ ਜਾਂਦੀ ਹੈ।
ਨੋਈ ਨੋਈ ਦੀਆਂ ਮੌਜਾਂ ਨੇ। ਨੋਈ ਨੋਈ ਦੀ ਹਰ ਇੱਕ ਗੇਮ ਫ੍ਰੀ ਹੈ।
ਨਹੀਂ ਨਹੀਂ, ਮੈਨੂੰ ਇਸ਼ਾਰੇ ਕਰਕੇ ਕਹਿੰਦੀ ਮੈਨੂੰ ਇਹਨਾਂ ਦੇ ਚੜਾ। ਨਹੀਂ ਨਹੀਂ, ਟਾਟਾ।
ਟਾਟਾ।
ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਭੂਲ ਭੁਲਈਆ ਦੇ ਵਿੱਚ। ਚਲੋ। ਮੈਂ ਸੱਚੀ, ਇਹ ਤਾਂ ਸੱਚੀ ਭੂਲ ਭੁਲਈਆ ਯਾਰ।
ਅੱਛਾ ਤੇਰੀ
ਹਾਏ ਨੰਨੂ, ਮੈਨੂੰ ਲੱਗਦਾ ਆਪਾਂ ਖੋ ਜਾਂਗੇ। ਆਪਾਂ ਤਾਂ ਸੱਚੀ ਉਰੇ। ਕਿੱਧਰ ਦੀ ਜਾਣਾ? ਇੱਧਰ ਦੀ ਚੱਲੀਏ ਨਾ, ਇੱਧਰ ਦੀ ਸਹੀ।
ਤੂੰ ਇੱਧਰ ਦੀ ਜਾ, ਮੈਂ ਇੱਧਰ ਦੀ ਜਾਨਾ।
ਆ ਜਾ ਹੁਣ
ਇੱਧਰ ਤਾਂ ਮੈਨੂੰ ਭੂਤ ਵਾਲਾ ਰਾਹ ਦੇਖ ਗਿਆ, ਡਰ ਗਈ ਸੀ ਤੂੰ।
ਨੰਨੂ, ਚੱਲ।
ਤੇਰੀ ਓਏ, ਇਹਦਾ ਸੱਚ
ਬਾਵਾ ਮਿਸਤਰੀ ਨੇ ਭੁੱਲ ਭੁਲਈਆ ਨਹੀਂ ਹੋਇਆ ਜਦੋਂ ਮਿਸਤਰੀ ਨੇ ਬਣਾਇਆ ਹੈ।
ਮੈਂ ਆਪਾਂ ਘੁੰਮਣਾ ਜਾਈਏ ਕਦੇ, ਕੰਧਾਂ ਟੱਪਣੀਆਂ ਪੈਣ ਆਪਾਂ ਨੂੰ।
ਸਹੀ ਗੱਲ ਆ ਨੰਨੂ, ਚੱਲੀਏ ਨਾ ਵਾਪਸ।
ਇੱਧਰ ਇੱਧਰ ਦੀ ਹੋ ਰਸਤਾ।
ਚੱਲ ਨੰਨੂ, ਵਾਪਸ ਚੱਲ, ਇੱਧਰ ਦੀ ਜਾਵਾਂਗੇ ਵਾਪਸ।
ਆ ਨਿਕਲੇ।
ਲੈ।
ਹਾਂਜੀ, ਇਹ ਦਾਲ ਰੋਟੀ ਹੈ। ਮੈਂ ਹਰ ਇੱਕ ਆਈਟਮ ਮਿਲਦੀ ਹੈ ਉਰੇ, ਮਤਲਬ ਕਿ ਕੜੀ ਵਗੈਰਾ ਕੁਛ ਵੀ, ਸੈਲਡ ਤੁਸੀਂ ਦੇਖ ਹੀ ਰਹੇ ਹੋ। ਪੂਰੀ ਐਂਡ ਗੱਲਬਾਤ ਹੈ। ਲੋਕੇਸ਼ਨ ਚੈੱਕ ਕਰੋ ਤੁਸੀਂ, ਪੂਰੀ ਐਂਡ ਗੱਲਬਾਤ ਹੈ। ਫ੍ਰੀ ਖਾਣਾ ਵਿੱਚ ਕਿ ਨਹੀਂ ਨੰਨੂ? ਸਹੀ ਹੈ ਨਾ?
ਹੂੰ, ਨੰਨੂ ਤਾਂ ਭਰ ਗਿਆ ਸੀ ਤਾਂ ਮੈਂ ਰਿਚਕ ਦੀ।
ਢਿੱਡ ਹੋਰ ਢਿੱਡ ਭਰ ਕੇ ਖਾਣ ਨੂੰ ਮਿਲਦਾ। ਹਾਂਜੀ, ਅਸੀਂ ਘੁੰਮ ਲਿਆ ਸਾਡਾ ਪਿੰਡ। ਆ ਪਿੱਛੇ ਹੈ, ਤੁਸੀਂ ਦੇਖ ਲਿਓਗੇ ਸਾਡਾ ਪਿੰਡ। ਹੁਣੀ ਬਾਹਰ ਹੀ ਨਿਕਲੇ ਆ ਜਸਟ। ਬੜੀ ਘੈਂਟ ਚੀਜ਼ ਹੈ ਯਾਰ, ਸਾਢੇ ਅੱਠ ਸੌ ਦੇ ਵਿੱਚ ਵਿੱਚ ਤੁਹਾਨੂੰ ਖਾਣ ਪੀਣ ਵੀ ਇੰਨਾ ਤਗੜਾ ਦਿੰਦੇ ਨੇ ਨਾ।
ਹੂੰ, ਇੱਕੋ ਇੱਕ ਆਈਟਮ ਲਾਸਟ ਤੇ ਰੋਟੀ ਮਿਲਦੀ ਆ, ਛੋਲਿਆਂ ਦੀ ਅ, ਪਾਪੜੀ ਛੋਲਾ ਮਿਲਦੇ ਆ, ਹਨਾ।
ਐਂਡ ਗੱਲਬਾਤ ਹੈ, ਇਹਨੂੰ ਬੋਲਣਾ ਨਹੀਂ ਆਉਂਦਾ, ਥੋੜਾ ਘੱਟ ਆਉਂਦਾ ਹੈਗਾ। ਬਾ- ਬਾਕੀ ਖਾਣ ਪੀਣ ਦੇ ਮਾਮਲੇ 'ਚ ਓਕੇ ਦੀ ਰਿਪੋਰਟ ਹੁੰਦਾ ਯਾਰ।
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਲੱਸੀ, ਖਿਚੜੀ।
ਸਾਢੇ ਅੱਠ ਸੌ ਦੀ ਟਿਕਟ ਹੈ, ਹਜ਼ਾਰ ਪੰਦਰਾਂ ਸੌ ਦਾ ਬੰਦਾ ਚਾਹੇ ਖਾਇਆ ਹੋਵੇ, ਅ, ਉਹ ਦਿੰਦੇ ਵੀ ਨੇ ਹਜ਼ਾਰ ਪੰਦਰਾਂ ਸੌ ਦੇ ਤਕ- ਤਕਰੀਬਨ ਸਾਰਾ ਕੁਝ। ਓਕੇ ਦੀ ਰਿਪੋਰਟ ਆਇਆ, ਜਰੂਰ ਆਈਓ ਉਰੇ, ਘੈਂਟ ਗੱਲਬਾਤ ਹੈ। ਓਕੇ ਜੀ, ਬਾਕੀ ਹੁਣ ਜਾਂਦੇ ਹਾਂ ਅਸੀਂ ਦਰਬਾਰ ਸਾਹਿਬ। ਓਕੇ ਜੀ, ਟਾਟਾ, ਬਾਏ ਬਾਏ।
ਹੁਣ ਫਰੈਸ਼ ਹੋ ਕੇ ਅਸੀਂ ਮੱਥਾ ਟੇਕਣ ਜਾਵਾਂਗੇ ਜੀ।